Gurinder Singh Sidhu, ਸ਼ਿਵ ਸੈਨਾ ਆਖੰਡ ਭਾਰਤ ਸੰਗਠਨ ਮੰਤਰੀ ਪੰਜਾਬ। ਅੱਜ ਭਗਵੰਤ ਮਾਨ ਜੀ ਦੀ ਇੱਕ ਵੀਡੀਓ ਦੇਖ ਰਿਹਾ ਸੀ ਮੈਂ, ਜਿਹਦੇ ਵਿੱਚ ਕੈਪਟਨ ਸਾਹਿਬ ਜੀ ਵੱਲੋਂ ਕਿਹਾ ਗਿਆ ਕਿ ਮਜੀਠੀਏ ਦਾ ਤਸ਼ੱਦਦ ਜਿਹੜਾ ਮਨੁੱਖੀ ਅਧਿਕਾਰਾਂ ਦੀ ਘਾਣ ਆ। ਲੇਕਿਨ ਬਹੁਤ ਅਫਸੋਸ ਦੀ ਗੱਲ ਆ ਕਿ ਕੈਪਟਨ ਸਾਹਿਬ, ਤੁਹਾਡੀ ਔਰ ਅਕਾਲੀ ਦਲ ਦੀ ਸਰਕਾਰ ਦੇ ਅੰਦਰ ਜਿੰਨਾ ਮਨੁੱਖੀ ਅਧਿਕਾਰਾਂ ਦਾ, ਜਿੰਨਾ ਨੌਜਵਾਨੀ ਦਾ ਘਾਣ ਹੋਇਆ, ਸ਼ਾਇਦ ਉਹ ਕਦੇ ਵੀ ਨਹੀਂ ਹੋ ਸਕਦਾ, ਨਾ ਉਹ ਘਾਟਾ ਪੂਰਾ ਹੋ ਸਕਦਾ। ਔਰ ਤੁਸੀਂ ਹਰ ਵਾਰੀ ਆਪਣੀ ਸੀਐਮ ਹੁੰਦਿਆਂ ਫਾਈਲਾਂ ਦਬਾ ਕੇ ਰੱਖਦੇ ਸੀ, ਆਹ ਫਾਈਲ ਹਰ ਬੰਦੇ ਨੂੰ ਡਰਾ ਕੇ ਰੱਖਦੇ ਸੀ। ਲੇਕਿਨ ਮੈਂ ਭਗਵੰਤ ਮਾਨ ਜੀ ਅੱਜ ਤੈਨੂੰ ਇਹ ਗੱਲ ਚੈਲੰਜ ਕਰਕੇ ਕਹਿਣ ਲੱਗਾ ਕਿ ਜੇ ਤਾਂ ਬੁਜ਼ਦਿਲ ਸੀਐਮ ਆ, ਫਿਰ ਤਾਂ ਨਾ ਹੱਥ ਪਾਈ। ਜੇ ਬਿਲਕੁਲ ਤੇਰੇ 'ਚ ਪਾਵਰ ਹੈ, ਆਪਣੇ ਆਪ ਨੂੰ ਜੱਟ ਦਾ ਪੁੱਤ ਕਹਾਉਣਾ ਔਰ ਤੂੰ ਆਪਣੇ ਆਪ 'ਚ ਇੱਕ ਸੀਐਮ ਆ, ਤਾਂ ਕੈਪਟਨ ਦੀਆਂ ਵੀ ਕੀਤੀਆਂ ਹੋਈਆਂ ਗਲਤੀਆਂ, ਜਿਹੜੇ ਇਹਨੇ ਮਨੁੱਖੀ ਅਧਿਕਾਰਾਂ ਦਾ ਘਾਣ ਹੋਇਆ, ਉਹਨੂੰ ਚੰਗੀ ਤਰ੍ਹਾਂ ਰੋਸ਼ਨ ਕਰਕੇ ਇਹਦੇ ਵੀ ਹੱਥ 'ਚ ਕੜੀ ਪਾ। ਜਿੱਥੇ ਤੱਕ ਕਾਂਗਰਸ ਵਾਲੇ ਇਹ ਕਹਿੰਦੇ ਨੇ, ਚੰਨੀ ਹੁਣੀ ਕਹਿੰਦੇ ਨੇ ਕਿ ਅਸੀਂ FIR ਕਰਾਈ ਸੀ ਮਜੀਠੀਏ ਤੇ, FIR ਕਰਾ ਕੇ ਉਸ ਦੀ ਕੋਈ ਇਨਕੁਆਇਰੀ ਨਹੀਂ ਕੀਤੀ, ਕੋਈ ਪੁੱਛਗਿੱਛ ਨਹੀਂ ਕੀਤੀ ਔਰ ਉਹਨੂੰ ਫ੍ਰੀ ਹੈਂਡ ਛੱਡ ਦਿੱਤਾ, ਕਿਉਂਕਿ ਇਸ ਕੇਸ ਦੇ ਵਿੱਚ ਕੋਈ ਅੱਗੇ ਤੋਂ ਕਾਰਵਾਈ ਨਾ ਹੋ ਸਕੇ। ਚਾਹੇ ਅਕਾਲੀ ਦਲ ਹੋਵੇ, ਚਾਹੇ ਕਾਂਗਰਸ ਹੋਵੇ, ਇਹ ਚਾਚੇ ਭਤੀਜਿਆਂ ਦੀ ਰਲੀਊ ਸਰਕਾਰ ਨੇ ਬਹੁਤ ਜ਼ਿਆਦਾ ਕਸੂਤਾ ਘਾਣ ਕੀਤਾ ਔਰ ਬਹੁਤ ਹੀ ਜ਼ਿਆਦਾ ਅਕਾਲੀ ਦਲ ਨੇ ਚਿੱਟਾ ਲਿਆ ਕੇ ਆਪਣੇ ਆਪ 'ਚ ਪੈਸਾ ਕਮਾਇਆ ਔਰ ਪੰਜਾਬ ਨੂੰ ਬਹੁਤ ਹੀ ਜ਼ਿਆਦਾ ਸੱਤਿਆਨਾਸ਼ ਕੀਤਾ। ਚਾਹੇ ਸਰਕਾਰ BJP ਦੀ ਹੋਵੇ, ਚਾਹੇ ਸਰਕਾਰ ਕਾਂਗਰਸ ਦੀ ਹੋਵੇ, ਚਾਹੇ ਸਰਕਾਰ ਅਕਾਲੀ ਦਲ ਦੀ ਹੋਵੇ, ਕਦੇ ਗੁਰਪਤਵੰਤ ਹੁਣੀ, ਪੰਨੂ ਹੁਣੀ ਖਾਲਿਸਤਾਨ ਦੇ ਨਾਂ ਤੇ ਪੰਜਾਬ ਦਾ ਘਾਣ ਕੀਤਾ, ਕਦੇ ਅਕਾਲੀ ਦਲ ਨੇ ਮਰਜੀਵੜਿਆਂ ਦੇ ਨਾਂ ਤੇ ਪੰਜਾਬ ਦਾ ਘਾਣ ਕੀਤਾ, ਕਦੇ ਕਾਂਗਰਸ ਨੇ ਘਾਣ ਕੀਤਾ। ਲੇਕਿਨ ਬੜੇ ਅਫਸੋਸ ਦੀ ਗੱਲ ਆ ਵੀ ਪੰਜਾਬ ਦਾ ਘਾਣ ਤੇ ਘਾਣ ਘਾਣ ਹੀ ਹੁੰਦਾ ਰਿਹਾ। ਅੱਜ ਇਹਨਾਂ ਨੂੰ ਮਨੁੱਖੀ ਅਧਿਕਾਰਾਂ ਦਾ ਘਾਣ ਕਿਵੇਂ ਯਾਦ ਆ ਗਿਆ? ਭਗਵੰਤ ਮਾਨ ਸਾਹਿਬ, ਤੁਸੀਂ ਸੀਐਮ ਆ, ਅਗਰ ਤੁਸੀਂ ਬੁਜ਼ਦਿਲ ਨਹੀਂ ਤਾਂ ਇਹਨਾਂ ਦੀਆਂ ਕੀਤੀਆਂ ਹੋਈਆਂ 17 ਸਾਲ ਦੀਆਂ ਜਿਹੜੀਆਂ ਕੁਰੀਤੀਆਂ ਆ, ਜਿਹੜਾ ਇਹਨੀ ਘਾਣ ਕੀਤਾ ਆ, ਉਹਨੂੰ ਨੰਗਾ ਕਰਕੇ ਇਹਨਾਂ ਨੂੰ ਵੀ ਮਜੀਠੀ ਵਾਲੀ ਥਾਂ ਪਹੁੰਚਾਓ। ਜੇ ਅਗਰ ਤੁਸੀਂ ਇਹਨਾਂ ਨੂੰ ਮਜੀਠੀ ਵਾਲੀ ਥਾਂ ਨਾ ਪਹੁੰਚਾਇਆ ਨਾ, ਤਾਂ ਇਹਨਾਂ ਨੇ ਤੁਹਾਨੂੰ ਉਸ ਥਾਂ ਜ਼ਰੂਰ ਪਹੁੰਚਾ ਦੇਣਾ ਆਉਂਦਿਆਂ ਹੋਇਆਂ। ਇਸ ਕਰਕੇ ਤੁਹਾਨੂੰ ਬੇਨਤੀ ਆ ਭਈ ਆਪਣੇ ਆਪ ਨੂੰ ਬਚਾ ਕੇ ਇਹਨਾਂ ਨੂੰ ਮਜੀਠੀਏ ਦੇ ਨਾਲ ਵਾਲੀਆਂ ਬੈਰਕਾਂ 'ਚ ਭੇਜੋ, ਤਾਂ ਪਤਾ ਲੱਗੇ ਪੰਜਾਬ ਦੇ ਲੋਕਾਂ ਨੂੰ ਵੀ ਅਕਾਲੀ ਦਲ ਔਰ ਕਾਂਗਰਸ ਨੇ ਕਿੰਨਾ ਕੁ ਘਾਣ ਕੀਤਾ। ਔਰ ਇੱਕ ਬਠਿੰਡੇ ਵਾਲੇ ਬਾਬੇ ਦੇ ਉੱਤੇ ਜਿਹੜਾ ਇੱਕ ਇੰਸਪੈਕਟਰ ਕੋਈ ਬੋਲਦਾ ਹੁੰਦਾ ਭਈ 8 ਕਿਲੋ ਚਿੱਟੇ ਲਈ, ਬਾਬਾ ਜੀ ਦੇ ਭਾਣਜੇ ਨੂੰ ਬਚਾਉਣ ਲਈ ਕੈਪਟਨ ਸਰਕਾਰ ਤੇ ਬਾਦਲ ਸਰਕਾਰ ਦੋਨੋਂ ਹੀ ਪੱਬਾਂ ਭਾਰ ਹੋਏ। ਉਸ 8 ਕਿਲੋ ਨਾਲ ਕਿੰਨਾ ਨੌਜਵਾਨੀ ਦਾ ਘਾਣ ਹੋਇਆ, ਇਹ ਇਹਨਾਂ ਤੋਂ ਹਿਸਾਬ ਕਿਤਾਬ ਲਓ। ਮੈਂ ਫਿਰ ਬੇਨਤੀ ਕਰਦਾ ਸ਼ਿਵ ਸੈਨਾ ਆਖੰਡ ਭਾਰਤ ਵੱਲੋਂ Gurinder Singh Sidhu ਮਹਾਰਾਜ, ਇਹਨਾਂ ਦਾ ਜਲਦੀ ਤੋਂ ਜਲਦੀ ਇਹ ਜਿਹੜਾ ਮਨੁੱਖੀ ਅਧਿਕਾਰਾਂ ਦੇ ਘਾਣ ਦੀ ਭਾਸ਼ਾ ਬੋਲਦੇ ਆ, ਚਾਹੇ ਬੀਜੇਪੀ ਵਾਲੇ ਹੋਣ, ਚਾਹੇ ਅਕਾਲੀ ਦਲ ਵਾਲੇ ਹੋਣ, ਚਾਹੇ ਕਾਂਗਰਸੀ ਹੋਣ, ਇਹਨਾਂ ਨੂੰ ਚਿੱਟੇ ਕਬੂਤਰਾਂ ਵਾਂਗੂ ਨੰਗੇ ਕਰ ਦਿਓ। ਕਿਤੇ ਇਹ ਨਾ ਹੋਵੇ ਵੀ ਜਿਵੇਂ ਕਾਲੇ ਕਾਂ ਨਹਾ ਕੇ ਚਿੱਟੇ ਹੋ ਗਏ ਸੀਗੇ ਤੇ ਚਿੱਟਿਆਂ ਤੋਂ ਕਾਲੇ ਹੋ ਗਏ ਸੀ, ਇਹ ਨਹਾ ਕੇ ਉਸੇ ਤਰ੍ਹਾਂ ਕਾਵਾਂ ਵਾਂਗੂ ਚਿੱਟੇ ਤੋਂ ਕਾਲੇ ਤੇ ਕਾਲਿਆਂ ਤੋਂ ਚਿੱਟੇ ਨਾ ਹੋ ਜਾਣ। ਇਹਨਾਂ ਦਾ ਇਹ ਸਾਰਾ ਕੁਝ ਕਲੀਅਰ ਕਰਕੇ ਦਿਖਾ ਦਿਓ ਪੰਜਾਬ ਸਰਕਾਰ ਨੂੰ ਵੀ ਭਗਵੰਤ ਮਾਨ ਇੱਕ ਸਰਕਾਰ ਆਈ ਸੀ ਆਮ ਆਦਮੀ ਪਾਰਟੀ ਦੀ, ਜਿਹਨੇ ਪਿਛਲੀਆਂ ਸਰਕਾਰਾਂ ਦਾ ਹਿਸਾਬ ਕਿਤਾਬ ਕਰਕੇ ਸਾਰੇ ਨੰਗੇ ਕੀਤੇ। ਇੰਨਾ ਕਹਿੰਦਾ ਹੋਇਆ, ਜੈ ਹਿੰਦ।